ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡੇ ਆਪਣੇ ਚੈਨਲ Shan daily vlog ਤੇ।
ਲਾ ਦੇ ਸਟੇਟਸ ਨਾਲ ਹੀ।
ਅਸੀਂ ਵੀ ਠੀਕ ਹਾਂ, ਉਮੀਦ ਕਰਦਾ ਤੁਸੀਂ ਵੀ ਠੀਕ ਹੋਵੋਗੇ। ਤੇ ਅੱਜ ਆਪਾਂ ਵਾਪਸ ਚੱਲੇ ਹਾਂ ਜੀ ਰਾਮਗੜ੍ਹ ਨੂੰ, ਤੇ ਆਪਾਂ ਆਪਣੀ ਗੱਡੀ ਤੇ ਚੱਲੇ ਹਾਂ। ਤੇ ਮੈਂ, ਪਾਪਾ, ਮੰਮਾ ਤੇ ਸਾਹਿਬ ਅਸੀਂ ਫੇਰ ਚੱਲੇ ਹਾਂ ਵਾਪਸ ਉੱਥੇ ਰਹਿਣ।
ਗੱਲ ਕਰੀ ਨਿਕਲੀ ਆ।
ਤੇ ਹੁਣ ਆਪਾਂ ਜਾ ਰਹੇ ਹਾਂ ਜੀ, ਪਹਿਲਾਂ ਆਪਾਂ ਜਾਵਾਂਗੇ ਹੁਣ ਹਰਿਆਣਾ, ਤੇ ਫਿਰ ਉੱਥੋਂ ਅੱਗੇ ਦਿੱਲੀ ਜਾਵਾਂਗੇ, ਤੇ ਨਾਲੇ ਤੁਹਾਡੇ ਨਾਲ ਪੂਰਾ ਰਸਤਾ ਸ਼ੇਅਰ ਕਰਦੇ ਰਵਾਂਗੇ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਇੱਥੇ ਅਸੀਂ ਹੁਣ ਸ਼ੰਭੂ ਬਾਰਡਰ ਕੋਲੇ ਪਹੁੰਚਣ ਹੀ ਵਾਲੇ ਆ। ਆ ਮੈਂ ਥੋੜ੍ਹੀ ਪਿੱਛੋਂ ਕਲਿੱਪ ਲਈ ਸੀ, ਇਹ ਕਰਕੇ ਤੁਹਾਨੂੰ ਲੱਗ ਰਿਹਾ ਹੋਊਗਾ।
ਪਿੱਛੇ ਜ਼ਿਆਦਾ ਖਿਲਾਰਦਾ ਨਾ ਤੂੰ।
ਆਪਾਂ ਥੋੜ੍ਹੀਆਂ ਥੋੜ੍ਹੀਆਂ ਵਿੱਚ ਵੀਡੀਓ ਦੇ ਕਲਿੱਪਾਂ ਲਈਆਂ ਵਾ ਤੁਹਾਨੂੰ ਦਿਖਾਉਣ ਵਾਸਤੇ, ਕਿਉਂਕਿ ਜੇ ਪੂਰੀ ਲਈਏ ਤੇ ਫੇਰ ਤੇ ਬਹੁਤ ਲੰਬੀ ਬਣ ਜਾਂਦੀ ਆ।
ਪੰਜਾਬ ਚ ਤੇ ਮੇਰੇ ਹਿਸਾਬ ਨਾਲ ਬਹੁਤ
ਤੇ ਉੱਧਰ ਕਿਸਾਨਾਂ ਨੇ ਸ਼ੰਭੂ ਬਾਰਡਰ ਤੇ ਧਰਨਾ ਲਾਇਆ ਸੀ, ਇਸ ਕਰਕੇ ਆਪਾਂ ਨੂੰ ਕੱਚੇ ਰੋਡਾਂ ਥਾਣੀ ਆਉਣਾ ਪਿਆ।
ਨਹੀਂ, ਠਾਰ ਆ ਉਹ ਸ਼ੀਸ਼ਾ ਤੇ ਬਾਹਰ ਹੀ
ਤੇ ਇੱਧਰ ਹੈਗਾ ਜੀ ਫਾਟਕ ਬੰਦ।
ਗਾੜੀਆਂ ਕਰਾਈ ਜਿੰਮੀ ਵਰਗੀ।
ਤੇ
ਤੇਨ ਤੇਨ ਕਿੱਧਰ ਆਉਣੀ ਆ?
ਹੁਣ ਇੱਧਰ ਸਾਹਿਬ
ਇੱਧਰ ਆਓ।
ਮੈਂ ਆਖਣ ਡਿਆ ਵਾਲਾ ਲੰਘ ਦੇ ਸਾਡੇ ਖਾਣਾ, ਭੁੱਖ ਲੱਗੀ ਆ।
ਹੱਸ ਖੇਡ ਰਿਹਾ ਵਾ। ਬਾਅਦ ਚੋਂ ਇਹਦਾ ਉੱਥੇ ਜਾ ਕੇ ਜੀਅ ਨਹੀਂ ਲੱਗਾ। ਵੀਡੀਓ ਵੀ ਮੈਂ ਬਹੁਤ ਦਿਨਾਂ ਬਾਅਦ ਪਾਉਣ ਲੱਗਿਆ ਵਾਂ।
ਵੇਖਿਓ ਆ ਵੀ ਲੰਘਦਾ। ਇਹ ਓਏ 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 ਮਲਕੀਤ
ਬਾਅਦ ਚੋਂ ਹੁਣ ਇਹਦਾ ਉੱਥੇ ਜਾ ਕੇ ਜੀਅ ਨਹੀਂ ਲੱਗਾ, ਤੇ ਬਾਅਦ ਚੋਂ ਵਾਹਵਾ ਦਿਨ ਰੋਂਦਾ ਰਿਹਾ, ਆਂਦਾ ਘਰੇ ਜਾਣਾ, ਘਰੇ ਜਾਣਾ, ਬੀਬੀ ਜਾਣਾ ਵਾ।
ਲੱਗਾ ਈ ਲੰਘਣ। ਭਰਾਵਾ ਤੂੰ ਨਾ ਲੰਘੀ, ਤੇਰੇ ਕੋ ਨਿਆਣਾ ਨੀ ਉਹ ਨਿੱਕਾ ਜਿਹਾ।
ਤੇ ਇਹਨੂੰ ਬੁਖਾਰ ਚੜ੍ਹ ਗਿਆ ਸੀ ਬਾਅਦ ਚੋਂ ਰੋ ਰੋ ਕੇ, ਤੇ ਬਾਅਦ ਚੋਂ ਮੈਨੂੰ ਵੀ ਚੜ੍ਹ ਗਿਆ ਬੁਖਾਰ।
ਮਲਕੀਤ ਉਹ ਪਿੱਛੇ
ਤੇ ਹੁਣ ਮੈਂ ਵੀ ਠੀਕ ਆ ਤੇ ਇਹ ਵੀ ਠੀਕ ਆ।
ਇਹ ਮੈਂ ਮਰ
ਤੇ ਉੱਧਰ ਦੇਖੋ ਤੁਸੀਂ, ਸਬਰ ਨਹੀਂ ਹੈਗਾ ਇਹਨਾਂ 'ਚ। ਵੇਖ ਲਓ, ਨਿਆਣੇ ਹੈਗੇ ਜੇ ਨਾਲ ਤੇ ਤਾਂ ਵੀ ਥੱਲਿਓਂ ਦੀ ਲੰਘੀ ਜਾਣ ਡੇ ਜੇ।
ਉੱਧਰ ਵੇਖਿਓ, ਇਹਨਾਂ ਨੂੰ ਬੀਬੀ ਅੱਗ ਲੱਗੀ।
ਤੇ ਪਹਿਲਾਂ ਉਹਨਾਂ ਨੂੰ ਲੰਘਾ ਕੇ ਆਉਣ ਡਿਆ, ਫਿਰ ਆਪ
ਮੋਟਰਸਾਈਕਲ ਇੱਥੇ ਛੱਡ ਚੱਲੇ ਆ।
ਮੋਟਰਸਾਈਕਲ ਦੁਬਾਰਾ ਲੈਣ ਆਵਾਂਗੇ ਨਾ।
ਲੰਘੂਗਾ।
ਅੱਛਾ, ਪਹਿਲਾਂ ਨਿਆਣਿਆਂ ਨੂੰ ਛੱਡਣ ਚੱਲੇ ਹੋਣਾ ਵਾ।
ਤੁਸੀਂ ਵੇਖ ਸਕਦੇ ਆ। ਤੇ ਇੱਧਰ ਸਾਹ ਪੰਗੇ ਲੈਣ ਡਿਆ ਪੂਰੇ, ਸਾਹ ਵੀ ਘੱਟ ਨਹੀਂ ਹੈਗਾ।
ਆ ਬੜਾ ਬੰਦੇ।
ਤੇ ਟ੍ਰੇਨ ਵੀ ਆਉਣੇ ਵਾਲੀ ਆ ਪੰਜਾਂ ਕੁ ਮਿੰਟਾਂ ਤਾਈਂ। ਤੇ ਬਾਕੀ ਮੈਂ ਗੱਲ ਕਰਨ ਡਿਆ ਸੀ ਵੀ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਲਈਆਂ ਵਾ, ਕਲਿੱਪਾਂ ਥੋੜ੍ਹੀਆਂ ਥੋੜ੍ਹੀਆਂ ਲਈਆਂ ਵਾ ਤੇ ਫੇਰ ਹੀ ਪੰਦਰਾਂ ਮਿੰਟ ਦੀ ਬਣੀ। ਜੇ ਅਸੀਂ ਪੂਰੇ ਪੂਰੀ ਕਲਿੱਪ ਲੈਂਦੇ ਤੇ ਫੇਰ ਬਹੁਤ ਲੰਬੀ ਵੀਡੀਓ ਬਣ ਜਾਣੀ ਸੀ, ਫੇਰ ਦੋ ਤਿੰਨ ਪਾਰਟਾਂ 'ਚ ਪਾਉਣੀ ਪੈਣੀ।
ਆ ਵੀ ਲੱਗੇ ਲੰਘਣ।
ਇਸ ਕਰਕੇ ਅਸੀਂ ਕਿਹਾ ਇੱਕੋ ਵਾਰੀ ਪਾ ਦਾਂਗੇ ਸਾਰੀ।
ਇੱਥੇ ਸਾਰੇ ਥੱਲੇ ਲੰਘਣਾ।
ਤੇ ਉਹ ਵੇਖੋ, ਹੁਣ ਉਹ ਆਪ ਲੰਘੂਗਾ, ਤੇ ਉਹ ਉੱਧਰਲੇ ਮੋਟਰਸਾਈਕਲ ਵਾਲੇ ਵੀ ਲੰਘਣ ਲੰਘਣ ਡੇ ਆ।
ਓਏ ਓਏ
ਤੇ ਆ ਪਿੱਛੋਂ ਵੀ ਇੱਕ ਮੋਟਰਸਾਈਕਲ ਵਾਲਾ ਆ ਗਿਆ, ਤੇ ਇਹ ਵੀ ਲੰਘ ਇਹ ਵੀ ਲੰਘ ਗਿਆ।
ਸ਼ੁਕਰ ਆ ਕਿਤੇ ਥੋੜਾ ਉੱਚਾ ਨੀ ਕੀਤਾ, ਨਹੀਂ ਤੇ ਗੱਡੀਆਂ ਵਾਲਿਆਂ ਨੇ ਵੀ ਲੰਘ ਜਾ ਕਰਨਾ।
ਸਬਰ ਨਹੀਂ ਕਰਨ ਡੇ ਇੱਥੇ ਦੋ ਮਿੰਟ ਵੀ ਕੋਈ ਵੀ।
ਰਾਈਟ ਨੂੰ ਜਾਣਾ ਨਹੀਂ ਆਪਾਂ?
ਤੇ ਸਾਹਿਬ ਉਹਨਾਂ ਸਾਰਿਆਂ ਨੂੰ ਵੇਖ ਰਿਹਾ ਵਾ।
ਚਲੋ।
ਇੱਧਰ ਨੂੰ ਜਾਣਾ।
ਹਾਂ, ਉਹ ਰਾਈਟ ਆ।
ਤੇ ਸਾਹ ਕੋ ਸਾਡੇ ਨਾਲ ਵੀ ਗੱਲਾਂ ਕਰਨ ਡਿਆ ਸੀ, ਕੋ ਆਪ ਵੀ ਗੱਲਾਂ ਕਰਨ ਡਿਆ ਸੀ।
ਆ ਨਹੀਂ ਅੰਬਾਲਾ ਰੋਡ।
ਇਹ ਬੋਲਣ ਡਿਆ ਸੀ ਵੀ ਇਹ ਕੀ ਆ। ਮੈਂ ਕਹਿਣ ਡਿਆ ਸੀ ਇਹ ਫਾਟਕ ਵਾ, ਇੱਥੋਂ ਦੀ ਟ੍ਰੇਨ ਗੱਡੀ ਲੰਘਦੀ ਆ ਤੇ ਇਹਨੂੰ ਪਤਾ ਨਹੀਂ ਲੱਗਦਾ, ਇਹ ਆਂਦਾ ਆਊ ਆਊ ਕਰੀ ਜਾਂਦਾ ਗਾੜੀ।
ਆ ਜਾਣਾ ਟ੍ਰੇਨੇ। ਉਹ ਵੀ ਲੰਘ ਗਿਆ ਗੱਡੀ।
ਤੇ ਉੱਧਰ ਦੇਖੋ ਇੱਕ ਹੋਰ ਬੰਦਾ ਲੰਘ ਗਿਆ
ਕਿੰਨਾ ਕੁ ਟਾਈਮ ਪਹਿਲਾਂ ਬੰਦ ਕਰ ਲਿਆ ਫਾਟਕ।
ਪੰਜ
ਤੇ ਉੱਧਰੋਂ ਵੀ ਆਈ ਜਾਂਦੇ ਲੋਕ।
ਲੰਘੀ ਜਾਂਦੇ ਲੋਕ ਤਾਂ ਵੀ।
ਦੋ ਜਾਣੇ ਉੱਧਰੋਂ ਆ ਗਏ ਆ ਮੋਟਰਸਾਈਕਲ ਵਾਲੇ ਤੇ ਇੱਧਰੋਂ ਇੱਕ ਬਾਪੂ ਜੀ ਵੀ ਲੰਘ ਰਹੇ ਆ।
ਉਹ ਬਾਬਾ ਵੀ ਲੱਗਾ ਲੰਘਣ।
ਆਪਾਂ ਕੈਮਰਾ ਥੋੜ੍ਹਾ ਥਾਂ ਕੀਤਾ ਇਹ ਕਰਕੇ ਦਿਖ ਨਹੀਂ ਰਿਹਾ, ਹੁਣ ਤਾਂ ਕਰਤਾ ਵਾ। ਤੇ ਉੱਧਰੋਂ ਬਾਪੂ ਜੀ ਵੀ ਲੰਘ ਰਹੇ ਆ ਤੇ ਇੱਕ ਹੋਰ ਮੋਟਰਸਾਈਕਲ ਵਾਲਾ ਆ ਗਿਆ।
ਹਾਂ।
ਤੇ ਵੇਖੋ ਹੁਣ ਟ੍ਰੇਨ ਕਦੋਂ ਆਉਂਦੀ ਆ।
ਸ਼ਾਹ ਟੇਨ ਕਿੱਥੇ ਆ?
ਤੇ ਉੱਧਰੋਂ ਟ੍ਰੇਨ ਆ ਗਈ ਏ, ਜਿਵੇਂ ਤੁਸੀਂ ਵੇਖ ਸਕਦੇ ਆ।
ਟੇਨ ਕਿੱਥੇ ਆ ਭਲਾ?
ਤੇ ਸਾਹਿਬ ਕਹਿ ਰਿਹਾ ਸੀ ਟ੍ਰੇਨ Train train train.
ਮਾਲ ਗੱਡੀ ਆ।
ਤੇ ਆ ਆ ਗਈ ਟ੍ਰੇਨ, ਹੁਣ ਆਪਾਂ ਇੱਥੋਂ ਚਾਲੇ ਪਾਵਾਂਗੇ। ਟ੍ਰੇਨ ਟ੍ਰੇਨ ਕਰ ਰਿਹਾ ਸੀ ਸਾਹਿਬ, ਆਂਦਾ ਮੈਂ ਵੀ ਟ੍ਰੇਨ ਤੇ ਜਾਣਾ। ਇਹਨੂੰ ਕਿਸੇ ਨੇ ਜਾਣ ਨਹੀਂ ਨਾ ਦਿੱਤਾ ਐਰਕੀ ਐਰਕੀ ਆਪਾਂ ਗੱਡੀ ਤੇ ਚੱਲੇ ਹਾਂ ਇਹ ਕਰਕੇ। ਤੇ ਮੈਂ ਇਹਨੂੰ ਕਹਿ ਰਿਹਾ ਵੀ ਆਪਾਂ ਅਗਲੀ ਵਾਰੀ ਟ੍ਰੇਨ ਤੇ ਚੱਲਾਂਗੇ।
ਹਾਂ,
ਬਾਕੀ
ਆ ਇੱਕ
ਨਹੀਂ, ਜਿੱਦਾਂ ਮਤਲਬ ਕਿ ਇਹ ਪਟੜੀ ਤੋਂ ਨਹੀਂ ਉਤਰਦੇ।
ਨਾ ਇਹਦੇ ਅੱਗੇ ਉਹ ਵੇਖ ਨਾ ਕਿੱਥੋਂ ਇਹੋ ਜਿਹੀਆਂ ਜਗ੍ਹਾ ਤੇ ਚੜ ਜਾਂਦੇ ਆ। ਆਪਣੇ ਤੇ ਦੁਕਾਨਾਂ ਹੀ ਦੁਕਾਨਾਂ ਉਧਰ ਹੀ ਉਧਰ ਆਈ ਜਾਂਦਾ ਆਇਆ ਕੋਈ। ਸਹੀ ਹੈ ਨਾ? ਉਹ ਕਹਿੰਦਾ ਮੈਂ ਇੱਧਰ ਲਾਵਾਂਗਾ ਯਾਰ, ਪੰਜਾਬ 'ਚ ਤੇ ਦੁਨੀਆ ਭੈਣ ਚੋਦ ਲੰਗਰ ਲਾਉਂਦੀ ਹੈ। ਨਹੀਂ, ਉਹਨਾਂ ਨੂੰ ਗੱਲ ਹੀ ਕਿਹੜਾ ਦੇਣਾ ਵਾ।
ਇਹਨਾਂ ਨੇ ਤਾਂ ਵੀ ਨੀ ਲਾਉਣਾ, ਇਹਨਾਂ ਨੂੰ ਕਿਹੜੀ ਆਦਤ ਪਈ ਲੰਗਰ ਦੀ।
ਉਹ ਅੱਗੇ ਲੱਗਾ ਜੀ ਹਰਿਆਣੇ ਦਾ ਬੋਰਡ, ਹਰਿਆਣੇ ਸਟੇਟ ਦਾ। ਤੇ ਆਪਾਂ ਅੰਦਰ ਐਂਟਰ ਹੋ ਚੱਲੇ ਆ।
ਨਹੀਂ ਤੇ ਇੱਕ ਐਸ I P ਆ ਉਹਨਾਂ ਨੂੰ ਉਹ ਸਕੀਮ ਬਣੀ ਵਧੀਆ, ਉਹ 'ਚ ਪਾ ਦਿਆ ਕਰੀਏ ਪੰਜ ਹਜ਼ਾਰ, ਉਹਦੇ ਵਿਆਜ ਚੰਗਾ।
ਤੇ ਆ ਆਪਾਂ ਅੰਦਰ ਐਂਟਰ ਹੋ ਗਏ ਆ। ਤੇ ਇੱਧਰ ਲਾਈਟਾਂ ਲੱਗੀਆਂ ਰੋਡਾਂ ਤੇ, ਤੇ ਕਾਫੀ ਦੂਰ ਤੱਕ ਇੱਦਾਂ ਲੱਗੀ ਜਾਣਗੀਆਂ, ਕਿਉਂਕਿ ਇੱਥੋਂ ਸਟਾਰਟ ਹੋਇਆ ਹੈ ਤੇ ਇੱਥੇ ਖਤਮ ਹੋ ਜਾਂਦੀਆਂ ਹੈ।
ਨਹੀਂ।
ਲਖਨਊ ਥਾਣੀ ਵੀ ਜਾ ਸਕਦੇ ਆ।
ਕਾਨਪੁਰ।
ਹੁਣ ਆਪਾਂ ਇੱਥੇ ਕਿਤੇ ਦੋ ਮਿੰਟ ਰੁਕ ਕੇ ਰੈਸਟ। ਪੂਰਵਾਂਚਲ ਐਕਸਪ੍ਰੈਸ ਵੀ ਵਧੀਆ ਵਾ, ਯਮੁਨਾ ਨਾਲੋਂ ਵੀ ਵਧੀਆ ਹੈ ਤੇ ਪੂਰਵਾਂਚਲ ਐਕਸਪ੍ਰੈਸ। ਤੇ ਇੱਧਰ ਇੱਦਾਂ ਜ਼ਮੀਨ ਤੇ ਹੁੰਦੀ ਆ, ਵਿੱਚ ਕਣਕ ਕੁਣਕ, ਮਤਲਬ ਕਿ ਕੁੱਖ ਨਹੀਂ ਹੁੰਦਾ, ਕਣਕ ਝੋਨਾ।
ਇੱਥੇ ਹੋਰ ਨਹੀਂ ਕੋਈ ਆਉਂਦਾ ਜਾਂਦਾ ਕਹਿੰਦਾ ਨਾ। ਹਾਂ,
ਤੇ ਹੁਣ ਆਪਾਂ ਜਾ ਰਹੇ ਹਾਂ ਤੇ ਬਹੁਤ ਵਧੀਆ ਵੀ ਰੋਡ ਵਾ। ਇੱਧਰ ਦੋ ਜਿਹੜੀਆਂ ਲੇਅਰਾਂ ਵਾ, ਇਹ ਹੈਗੀਆਂ ਵਾ ਜੀ ਲੋਕਾਂ ਵਾਲੀਆਂ, ਤੇ ਉਧਰ ਜਿਹੜੀ ਉਹ ਕੰਕਰੀਟ ਵਾਲੀ ਆ। ਤੁਸੀਂ ਵੇਖ ਸਕਦੇ ਹੋ, ਉਧਰ ਕੰਕਰੀਟ ਵਾਲੀ, ਇੱਧਰ ਲੋਕ ਵਾਲੀ ਹੈ। ਤੇ ਹੁਣ ਆਪਾਂ ਜਾ ਰਹੇ ਹਾਂ।
ਹੈਂ?
ਤੇ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਣ ਦੀ ਹੋਵੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।
ਹਾਂ।
ਸਾਹਿਬ ਵੀ ਕਹਿ ਰਿਹਾ ਲਾਈਕ ਲਾਈਕ, ਤੇ ਤੁਸੀਂ ਕਰ ਦਿਓ ਜ਼ਰੂਰ। ਤੇ ਇੱਥੋਂ ਥੋੜ੍ਹਾ ਜਿਹਾ ਕੱਚਾ ਰਸਤਾ ਥੋੜ੍ਹਾ ਹੈਗਾ ਤੇ ਸਹੀ ਆ, ਪਰ ਥੋੜ੍ਹਾ ਜਿਹਾ ਉਹਨੂੰ ਹੋਰ ਟਾਈਪ ਦਾ ਰਸਤਾ ਸ਼ੁਰੂ ਹੋ ਗਿਆ ਵਾ। ਤੇ ਇੱਧਰ ਪਹਾੜੀ ਜਿਹਾ ਇਲਾਕਾ ਥੋੜ੍ਹਾ, ਤੇ ਤੁਹਾਨੂੰ ਪਹਾੜੀਆਂ ਵੀ ਵੇਖਣ ਨੂੰ ਮਿਲਣਗੀਆਂ ਇੱਧਰ।
ਇੱਥੇ ਚਿਕਨ ਫਰਾਈ।
ਤੇ ਇੱਧਰ ਸਾਹਿਬ ਹੁਣ ਗਾੜੀ, ਮੈਂ ਗਾੜੀ ਬਹਿ ਗਿਆ ਵਾਂ ਇੱਥੇ, ਤੇ ਇੱਧਰ ਪਹਾੜੀ, ਤੇ ਪਿੱਛਿਓਂ ਹੁਣ ਫੇਰ ਮੰਮਾ ਵੀਡੀਓ ਬਣਾਉਣ ਡਈ ਆ।
ਹਾਂ, ਮੈਂ ਆਖਿਆ ਜਿੱਦਾਂ ਜਿੱਦਾਂ ਦੇ ਰਾਜੂ ਦੇ
ਹੁਣ ਸਾਹਿਬ ਤੇ ਮੰਮਾ ਪਿੱਛੇ ਬਹਿ ਗਏ ਆ, ਤੇ ਹੁਣ ਫੇਰ ਗਾੜੀ ਮੈਂ ਫੋਨ ਫੜ ਲਿਆ ਸੀ।
ਮਾੜੀ ਆਦਤ।
ਤੇ ਆਹ ਗਾੜੀ ਵੇਖੋ ਕਿੱਡੀ ਤਗੜੀ ਪਹਾੜੀ ਹੈ। ਤੇ ਇੱਧਰ ਬਾਰਿਸ਼ ਹੋ ਰਹੀ ਤੇ ਰਾਹ ਗਿੱਲਾ ਹੋਇਆ ਵਾ ਪੂਰਾ।
ਸਾਬੂ
ਇੱਧਰ ਬੜੇ ਮਤਲਬ ਕਿ ਵਧੀਆ ਜਿਹੇ ਵਿਊ ਆਉਂਦੇ ਆ। ਫੋਟੋ ਫੂਟੋ ਖਿੱਚਣੀ ਹੋਵੇ ਤੇ ਇੱਦਾਂ ਦੇ ਰੋਡ ਇੱਧਰ ਟੇਢੇ ਮੇਢੇ, ਮਤਲਬ ਕਿ ਇਸ ਤਰ੍ਹਾਂ ਮੋੜ ਘੇੜ ਜਿਹੇ ਬਹੁਤ ਹੁੰਦੇ ਆ।
ਆ ਵੇਖਾ ਸਾਹਿਬ, ਤੂੰ ਪੱਖੀ ਕਿੱਥੇ ਸੜਦੀ ਆ?
ਤੇ ਪਹਿਲਾਂ ਅਸੀਂ ਜਾ ਰਹੇ ਸੀ ਤੇ ਉੱਥੇ ਬਾਰਿਸ਼ ਨਹੀਂ ਹੋ ਰਹੀ, ਤੇ ਸਾਹ ਪਿੱਛੇ ਰੋ ਰਿਹਾ ਏ। ਮਾਝੇ ਦੀ ਬੋਤਲ ਰੱਖੀ ਇਹਦੇ ਲਾਗੇ, ਤੇ ਮੈਂ ਵੀ ਪਿੱਛੇ ਬਹਿ ਗਿਆ ਹੁਣ ਫੇਰ, ਤੇ ਮੈਂ ਇਹਨੂੰ ਪੱਖੀ ਝੱਲ ਰਿਹਾ ਵਾਂ। ਤੇ ਦੇਖੋ ਕੀ ਗਾੜੀ ਉਹਨੂੰ ਜਾ ਰਹੀ ਆ ਵਾ, ਵੇਖਣ ਨੂੰ ਵੱਜ ਰਹੀ ਆ।
ਸਾਰਾ ਵੇ ਟੱਕ ਆਵੇ, ਇੱਧਰ ਦੇਖੋ ਆਵੇ ਟੱਕ।
ਤੇ ਦੇਖੋ ਗਾੜੀ ਕੀ ਕਰ ਰਿਹਾ ਹੈ। ਤੇ ਪੱਖੀ ਮੇਰੇ ਕੋਲ ਫੜ ਲਈ ਆ, ਹੁਣ ਮੈਨੂੰ ਹਵਾ ਮਾਰ ਰਿਹਾ ਹੈ।
ਉਹ ਕੁਰਸੀ ਤੇ ਪਤਾ ਨੀ ਕੌਣ ਰਹਿੰਦਾ ਈ।
ਤੇ ਮੈਂ ਇਹਨੂੰ ਕਹਿ ਰਿਹਾ ਫਰੂਟੀ ਪੀ ਲਾ, ਪਰ ਫਰੂਟੀ ਨਹੀਂ ਪੀਣ ਡਿਆ। ਮੈਂ ਇੱਕ ਸਾਜ ਛਾਜ ਲਈ, ਉਹ ਮੈਂ ਪੀ ਲਈ ਆ।
ਮੰਮੀ, ਇੱਧਰ ਪਹਾੜ ਤੇ ਇੱਧਰ ਕਿਨਾਰੇ ਤੇ
ਉਹ ਕੋਠੀ ਨੀ ਆ, ਓਦਾਂ ਮੰਦਿਰ ਜਿਹਾ ਲੱਗਦਾ।
ਬਹੁਤ ਇਹਨੇ ਮਸਤੀ ਕੀਤੀ, ਪਰ ਜਦੋਂ ਅਸੀਂ ਰਾਮਗੜ੍ਹ ਲਾਗੇ ਪਹੁੰਚਣ ਵਾਲੇ ਸੀ, ਉਦੋਂ ਰੋਣ ਡਹਿ ਪਿਆ ਸੀ।
ਇਹ ਵੀਡੀਓ ਹੁੰਦੀਆਂ ਨਾ ਜਿਹੜਾ ਡਰੋਨ ਤੇ ਆਉਂਦੀ ਵੇਖੀ ਉਹ ਤੂੰ ਵੇਖ ਰਹੀ ਉਹ ਵੀਡੀਓ ਚ ਨਜ਼ਰ ਨਹੀਂ ਆਉਂਦੇ ਨਹੀਂ।
ਤੇ ਰਾਮਗੜ੍ਹ ਪੈ ਜਾਂਦਾ ਵਾ ਜੀ ਝਾਰਖੰਡ 'ਚ।
ਉਹ ਪਾਉੜੀਆਂ ਛੇ ਸੌ ਮੀਟਰ ਤੇ ਸਲਾਈਡ ਟਰਨ ਆਈ ਹੋਏ।
ਤੇ ਇੱਧਰ ਫੇਰ ਗਾੜੀ ਬਹੁਤ ਵਧੀਆ ਵਿਊ ਹੋ ਗਿਆ, ਫੇਰ
ਓਏ ਓਏ, ਚੱਲ
ਉਹ ਹੀ ਨਾਲ ਨਾਲ ਹੀ ਆ।
ਬਾਰਿਸ਼ ਦਾ ਮੌਸਮ ਹੋ ਗਿਆ ਏ, ਜਿਵੇਂ ਤੁਸੀਂ ਵੇਖ ਸਕਦੇ ਹੋ। ਤੇ ਸਵੇਰੇ ਸਵਖਤੇ ਆਪਾਂ ਚਾਰ ਵਜੇ ਤੁਰ ਪਏ ਸੀ, ਤੇ
ਤੇ
ਹੁਣ ਇੱਥੋਂ ਲਾਗੇ ਹੀ ਆ, ਇੰਨੀ ਦੂਰ ਨਹੀਂ ਆ ਝਾਰਖੰਡ, ਉਹਦੇ ਵਿੱਚ ਪੈ ਜਾਂਦਾ ਵਾ ਜੀ ਰਾਮਗੜ੍ਹ।
ਉਹ ਰੋਡ ਆ ਗਿਆ ਆਪਣਾ।
ਤੇ ਇੱਧਰ ਆ ਪੁਲ ਬਣ ਡਿਆ ਵਾ, ਇਹ ਕਰਕੇ ਸਾਈਡ ਥਾਣੀ ਜਾਣਾ ਪੈ ਰਿਹਾ ਵਾ। ਅਸੀਂ ਗੂਗਲ ਮੈਪ ਲਗਾਇਆ ਸੀ ਕਿਉਂਕਿ ਸਾਨੂੰ ਉੱਦਾਂ ਪਤਾ ਨਹੀਂ ਰਾਹ ਦਾ, ਪਤਾ ਤੇ ਹੈਗਾ ਸੀ ਪਰ ਤਾਂ ਵੀ ਡਾਊਟ ਜਿਹਾ ਕਲੀਅਰ ਕਰਨਾ ਹੁੰਦਾ ਹੈ ਕਰਕੇ ਗੂਗਲ ਤੋਂ ਵੀ ਵੇਖੀ ਜਾਣ ਡੇ ਸੀ ਨਾਲ ਨਾਲ।
ਕਿਉਂ ਫੜਤੇ?
ਤੇ ਸਾਹਿਬ ਪਿੱਛੇ ਰੋਣਾ ਸ਼ੁਰੂ ਹੋ ਗਿਆ ਫੇਰ ਤੋਂ। ਤੇ ਸਾਹਿਬ ਨੂੰ ਪੁੱਛ ਰਹੇ ਸੀ ਕੀ ਗੱਲ ਹੋਈ ਆ, ਤਾਂ ਵੀ ਰੋ ਰਿਹਾ ਸੀ ਤੇ ਮੇਰੇ ਨਾਲ ਪਿੱਛੇ ਲੜ ਰਿਹਾ ਸੀ ਤੇ ਬਾਅਦ ਵਿੱਚ ਲੜ ਕੇ ਹੱਸ ਵੀ ਰਿਹਾ ਵਾ। ਤੇ ਹੁਣ ਆਹ ਵੇਖੋ, ਹੁਣ ਫੇਰ ਮਸਤੀ ਸ਼ੁਰੂ ਹੋ ਗਈ ਆ। ਜਦੋਂ ਇੱਕ ਦੋ ਵਾਰੀ ਮੈਂ ਹਸਾਉਣਾ ਵਾ ਤੇ ਫੇਰ ਹੱਸਣ ਡੈ ਪੈਂਦਾ ਏ। ਵੇਖੋ ਹੁਣ ਕੀ ਕਰ ਰਿਹਾ ਮੇਰੇ ਨਾਲ ਪੂਰੀ।
ਸ਼ਾਨ ਦਾ ਮੂੰਹ ਦੁੱਖ ਜਾਣਾ।
ਕਈ ਵਾਰੀ ਤੇ ਮੇਰੇ ਨਾਲ ਲੜ ਵੀ ਡੈ ਪੈਂਦਾ ਵਾ ਤੇ ਕਈ ਵਾਰੀ ਤਾਂ ਬਹੁਤ ਮੇਰੇ ਨਾਲ ਲੜਦਾ ਵਾ ਤੇ ਕਈ ਵਾਰੀ ਇੱਦਾਂ ਮੇਰੇ ਨਾਲ ਖੇਡਦਾ। ਵੇਖੋ ਵੇਖੋ ਵੇਖੋ, ਹੁਣ ਵੇਖੋ ਖੇਡਦਾ ਏ। ਤੇ ਹੁਣ ਬਸ ਅੱਜ ਦਾ ਵਲੋਗ ਆਪਣਾ ਇੱਥੇ ਹੀ ਐਂਡ ਵਾ। ਤੇ ਹੁਣ ਤੁਹਾਨੂੰ ਅਗਲੇ ਵਲੋਗ 'ਚ ਮਿਲਾਂਗੇ, ਉਹ ਆਪਾਂ ਉੱਥੇ ਰਾਮਗੜ੍ਹ ਜਾ ਕੇ ਪਾਵਾਂਗੇ। ਤੇ ਕਿੱਦਾਂ ਲੱਗਾ ਤੁਹਾਨੂੰ ਅੱਜ ਦਾ ਵਲੋਗ ਦੱਸਿਓ।